ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਨੀ ਆ ਖਾਸ ਕਰਕੇ ਬਾਸਮਤੀ ਝੋਨਾ ਜਿਹੜਾ, ਤੇ ਸਾਡੇ ਇਲਾਕੇ 'ਚ ਮੈਂ ਪਹਿਲਾਂ ਵੀਡੀਓ ਸਾਂਝੀ ਕਰਦਾ ਰਿਹਾ ਕਿ ਹੜ੍ਹ ਆਇਆ ਸੀ। ਅੱਜ ਲਗਭਗ ਚਾਲੀ ਦਿਨ ਹੋ ਗਏ ਹੜ੍ਹ ਆਏ ਤੋਂ ਬਾਅਦ। ਤੇ ਹੜ੍ਹ ਤੋਂ ਬਾਅਦ ਤੁਸੀਂ ਪਹਿਲਾਂ ਮੌਸਮ ਵੇਖ ਸਕਦੇ ਹੋ ਕਿ ਰਾਤ ਦਾ ਵੀ ਮੀਂਹ ਪਿਆ ਸੀ ਤੇ ਹੁਣ ਵੀ ਥੋੜ੍ਹਾ ਜਿਹਾ ਮੀਂਹ ਪਿਆ ਵਾ, ਤੇ ਰਾਤ ਫਿਰ ਮੌਸਮ ਵਾਲੀ ਹੋ ਸਕਦੀ, ਹਵਾ ਤੇਜ਼ ਵਗੀਆਂ ਨੇ। ਤੇ ਆਹ ਥੱਲੇ ਤੁਸੀਂ ਬਾਸਮਤੀ ਕਰੋਪ ਵੇਖ ਸਕਦੇ ਹੋ ਤੇ ਕੀ ਹਾਲ ਆ। ਲਗਭਗ ਅੱਜ ਚਾਲੀ ਦਿਨ ਹੋ ਗਏ ਜੀ ਪਾਣੀ ਆਇਆ ਸੀ। ਪਾਣੀ ਅੱਜ ਪੈਲੀਆਂ ਹੁਣ ਵਤ ਰਹੀਆਂ, ਮਤਲਬ ਥੱਲੋਂ ਸੁੱਕ ਚੁੱਕੀਆਂ ਨੇ ਪੈਲੀਆਂ, ਤੇ ਕਿਤੇ ਕਿਤੇ ਤਾਵਾਂ ਤਾਵੀਂ ਮੁੰਜਰ ਬਾਹਰ ਨਿਕਲੀ ਹੈ ਜੀ। ਇਹ ਵੈਰਾਈਟੀ ਹੈਗੀ ਹੈ ਜੀ ਸਤਾਰਾਂ ਅਠਾਰਾਂ, ਤੇ ਉਹ ਵੀ ਜਿਹੜੀ ਨਿਕਲੀ ਹੈ ਦਾਗੀ ਨਿਕਲੀ ਹੈ, ਪੱਤਲ ਵਾਲੀ ਨਿਕਲੀ, ਤੁਸੀਂ ਵੇਖ ਸਕਦੇ ਹੋ। ਤੇ ਇਹ ਬਹੁਤਾ ਨਹੀਂ ਤੇ ਲਗਭਗ ਕਿੱਲੇ ਦਾ ਚਾਰ ਤੋਂ ਪੰਜ ਕੁਇੰਟਲ ਤੱਕ ਝਾੜ ਦੇ ਸਕਦਾ। ਤੇ ਕੁਝ ਤੁਸੀਂ ਬੂਟੇ ਵੇਖ ਸਕਦੇ ਹੋ ਇੱਧਰ ਕਿ ਇਹ ਖਰਾਬ ਹੋ ਗਿਆ ਵਾ। ਸੋ ਇੱਕ ਵੀਡੀਓ ਸਾਂਝੀ ਕਰਨੀ ਕਿ ਜੀ ਮੋਟਾ ਝੋਨਾ ਦੇ ਲਗਭਗ ਪਹਿਲਾਂ ਸਾਰਾ ਖਰਾਬ ਹੋ ਹੋ ਚੁੱਕਾ ਸੀ, ਥੱਲਿਓਂ ਥੋੜ੍ਹੀ ਦੋਹਰੇ ਫੁੱਟ ਫੁੱਟੀ ਹੈ। ਆਪਾਂ ਤੁਹਾਨੂੰ ਮੈਂ ਥੋੜ੍ਹੀ ਦਿਖਾ ਦਿੰਦਾ ਕਿ ਆਹ ਜੀ ਫੁੱਟ ਫੁੱਟੀ ਹੈ ਦੋਹਰੇ। ਆਹ ਮੋਟਾ ਝੋਨਾ ਪਲਮਨ ਜਿਹਨੂੰ ਕਹਿ ਜਾਂਦੇ ਕਹਿ ਦਿੰਦੇ ਨੇ, ਜਿਹਦੇ ਵਿੱਚ ਪੀ ਇੱਕ ਸੌ ਅਠਾਈ, ਇੱਕ ਸੌ ਦਸ ਜਾਂ ਹੋਰ ਵੈਰਾਈਟੀਆਂ ਆਉਂਦੀਆਂ ਨੇ, ਇਹ ਵੇਖ ਸਕਦੇ ਹੋ। ਤੇ ਇਹ ਦੋਹਰੇ ਫੁੱਟ ਫੇਰ ਫੁੱਟੀ ਥੱਲਿਓਂ, ਤੇ ਇੱਕ ਵਾਰੀ ਪੂਰਾ ਸੁੱਕ ਗਿਆ ਸੀ। ਮੈਂ ਪਹਿਲੀ ਵੀਡੀਓ ਸਾਂਝੀਆਂ ਕੀਤੀਆਂ ਸੀ। ਤੇ ਇਹ ਵੀ ਲਗਭਗ ਕੋਈ ਚਾਰ ਤੋਂ ਪੰਜ ਕੁਇੰਟਲ ਹੁਣ ਆਸ ਹੈਗੀ ਹੈ ਅੱਜ ਤੋਂ ਲਗਭਗ ਵੀਹਾਂ ਪੰਝੀਆਂ ਦਿਨਾਂ ਬਾਅਦ ਜਦੋਂ ਇਹਦੀ ਵਾਢ ਹੋਏਗੀ। ਤੇ ਆਹ ਇਹ ਦਾਣੇ ਲੈ ਚੁੱਕੀ ਹੈ, ਤੇ ਉੱਤੋਂ ਮੌਸਮ ਖਰਾਬ ਆ, ਜੇ ਥੋੜ੍ਹੇ ਬਹੁਤ ਰਹਿ ਗਏ ਤਾਂ ਇਹ ਵੀ ਜੀ ਲਗਭਗ ਦਸਾਂ ਪੰਦਰਾਂ ਦਿਨ ਤੱਕ ਇਹਦੀ ਵਾਢ ਹੋ ਚੁੱਕੀ ਹੈ। ਇਹ ਵਾਢ ਮਤਲਬ ਵੱਢਣੀ ਸਟਾਰਟ ਵੱਢੀ ਜਾ ਸਕਦੀ ਹੈ। ਤੇ ਇਹਦਾ ਝਾੜ ਦੀ ਆਸ ਚਾਰ ਤੋਂ ਪੰਜ ਕੁਇੰਟਲ ਹੈ। ਤੇ ਹੋਰ ਮੈਂ ਜਾਣਕਾਰੀ ਵਾਧਾ ਕਰਦਾ, ਇੱਥੇ ਤੁਸੀਂ ਵੇਖ ਰਹੇ ਹੋ ਇਸ ਸਫੈਦੇ ਇੱਥੋਂ ਪਾੜ ਪਿਆ ਸੀ। ਇਹ ਹੈਗਾ ਜੀ ਘੋਨੇ ਵਾਲਾ ਰਾਵੀ ਦਰਿਆ ਦਾ ਪਾੜ। ਤੇ ਹੁਣ ਉਹ ਜਿੱਥੇ ਚਿੱਟੇ ਲੱਗੇ ਉੱਥੇ ਪਿਆ ਸੀ ਹੈਗਾ ਸੀ, ਤੇ ਉੱਥੋਂ ਸਿੱਧੀਆਂ ਪੈਲੀਆਂ ਨੇ। ਤੇ ਤੇ ਲਾਗੇ ਤਿੰਨ ਚਾਰ ਕਿੱਲੇ ਉੱਥੇ ਤੇ ਕਣਕ ਦੀ ਉਮੀਦ ਵੀ ਨਹੀਂ, ਕਿਉਂਕਿ ਉੱਥੇ ਰਿਬ ਜ਼ਿਆਦਾ ਬਹੁਤ ਹੀ ਜ਼ਿਆਦਾ ਆਈ ਹੈ। ਤੇ ਸਾਡੇ ਇੱਥੇ ਥੋੜ੍ਹੀ ਜਿਹੀ ਉਮੀਦ ਹੈਗੀ ਹੈ ਕਣਕ ਦੀ। ਸੋ ਆਹ ਜਿੱਥੇ ਜਿਹਦੀਆਂ ਬਹੁਤੀਆਂ ਕੂਲੀਆਂ ਸੀ ਬਾਸਮਤੀਆਂ, ਤੇ ਆਹ ਵੇਖ ਸਕਦੇ ਹੋ, ਇਹ ਬਹੁਤੀ ਕੂਲੀ ਸੀ ਬਾਸਮਤੀ ਇੱਥੇ। ਤੇ ਆਹ ਇਹਦਾ ਹਾਲ ਜੀ। ਇਹ ਵੈਰਾਈਟੀ ਹੈਗੀ ਸੀ ਅਠਾਰਾਂ ਪਚਾਸੀ। ਸੋ ਇਹ ਵੀ ਕਿਤੇ ਕਿਤੇ ਵੇਖ ਸਕਦੇ ਹੋ ਕਿ ਉਗੜ ਰਹੀਆਂ ਨੇ। ਤੇ ਇੱਥੋਂ ਮੈਂ ਪਹਿਲਾਂ ਵੀਡੀਓ ਸਾਂਝੀਆਂ ਬਣਾ ਕੇ ਕਰਦਾ ਰਿਹਾ। ਆਹ ਰੁੱਖ ਤੋਂ ਤੁਸੀਂ ਵੇਖ ਸਕਦੇ ਹੋ, ਤੇ ਉਹ ਆਪਣੀ ਮੋਟਰ ਆ ਜੀ। ਤੇ ਇਹ ਇੱਥੇ ਵੀ ਇਹਦਾ ਹਾਲ ਮਾੜਾ ਵਾ, ਕਿਉਂਕਿ ਬਹੁਤ ਹੀ ਕੂਲੀ ਸੀ। ਇਹ ਪਨੀਰ ਵਾਲਾ ਥਾਂ ਸੀ ਤੇ ਉਹ ਪੱਠਿਆਂ ਵਾਲਾ ਸੀ, ਤੇ ਆਹ ਥੋੜ੍ਹੀ ਜਿਹੀ ਗੇਤੀ ਸੀ, ਤੇ ਇਹ ਖੇਤ ਥੋੜ੍ਹਾ ਜਿਹਾ ਉੱਚਾ ਵਾ। ਤੇ ਇਹ 'ਚ ਵੀ ਕਿਤੇ ਕਿਤੇ ਦਾਣੇ ਤੁਸੀਂ ਵੇਖ ਸਕਦੇ ਵਿੱਚੋਂ ਗੈਪ ਪੈ ਗਏ ਨੇ, ਜਿੱਥੇ ਪਾਣੀ ਦੀ ਮਾਰ ਜ਼ਿਆਦਾ ਵੱਜੀ ਏ। ਸੋ ਮੋਟੇ ਝੋਨੇ ਦੀ ਇੱਕ ਵੀਡੀਓ ਸਾਂਝੀ ਕੀਤੀ ਸੀ, ਹੁਣ ਬਾਸਮਤੀ ਦੀ ਕਰ ਰਹੇ ਆ। ਤਾਂ ਵੇਖ ਸਕਦੇ ਹੋ ਕਿ ਪਾਣੀ ਤੋਂ ਬਾਅਦ, ਹੜ੍ਹ ਦੀ ਮਾਰ ਤੋਂ ਬਾਅਦ, ਤੇ ਜੇ ਉਤੋਂ ਮੌਸਮ ਠੀਕ ਰਿਹਾ ਤਾਂ ਇਹ ਦਾਣੇ ਦੂਣੇ ਇਹ ਮਤਲਬ ਪੈ ਗਏ ਜੋ ਜਾਂ ਨਾ ਝੜੇ, ਹਵਾ ਨਾ ਵਗੀ, ਤਾਂ ਆਹ ਵੇਖ ਸਕਦੇ ਹੋ। ਤੇ ਹੋਰ ਇਹਨੂੰ ਕੋਈ ਸਪਰੇਅ ਸਪਰੇਅ ਕੱਖ ਨਹੀਂ ਕੀਤੀ। ਬੜੀਆਂ ਬਿਮਾਰੀਆਂ ਜਿਵੇਂ ਬਲਾਸਟ ਆਉਂਦਾ ਵਾ ਤੇ ਉੱਲੀ ਰੋਗ ਆਉਂਦੇ ਆ ਜਿਵੇਂ ਕਿਤੇ, ਆਹ ਸ- ਵੇਖ ਸਕਦੇ ਹੋ, ਪੀਲੀ ਕੁੰਕੀ ਕਹਿ ਸਕਦੇ ਹੋ, ਤੇ ਇਹ ਸਾਰੀ ਬਿਮਾਰੀ ਆ ਚੁੱਕੀ ਹੈ, ਤੇਲਾ ਵੀ ਥੱਲੇ ਆ ਚੁੱਕਿਆ ਵਾ। ਤਾਂ ਫਿਰ ਵੀ ਸਾਨੂੰ ਉਮੀਦ ਹੈ ਕਿ ਮੋਟੇ ਝੋਨੇ ਦੀ ਜਿੱਥੇ ਚੰਗਾ ਹਰਿਆਲਾ ਫੋਟ ਜ਼ਿਆਦਾ ਕਰ ਗਿਆ, ਉਹ ਲਗਭਗ ਦਸ ਕੁਇੰਟਲ ਜਾ ਸਕਦਾ, ਤੇ ਬਾਸਮਤੀ ਜਿਹੜੀ ਉੱਚੀਆਂ ਥਾਵਾਂ ਤੇ ਬਚੀ ਸੀ, ਉਹ ਲਗਭਗ ਚਾਰ ਤੋਂ ਪੰਜ ਕੁਇੰਟਲ ਨਿਕਲ ਸਕਦੀ ਹੈ। ਤੇ ਜਿਹੜੀਆਂ ਪਹਿਲਾਂ ਸੋਲਾਂ ਬਾਨਵੇਂ ਵੈਰਾਈਟੀਆਂ ਕਿਸਾਨ ਭਰਾਵਾਂ ਨੇ ਵੱਢੀਆਂ ਨੇ, ਉਹ ਲਗਭਗ ਗਿਆਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਰੇਟ ਤੱਕ ਵੇਚੀਆਂ ਨੇ, ਕਿਉਂਕਿ ਮਿੱਟੀ ਰੰਗੇ ਦਾਣੇ ਸੀ। ਪਰ ਹੁਣ ਜਿਹੜੇ ਦਾਣੇ ਆਉਣਗੇ, ਥੋੜ੍ਹੇ ਜਿਹੇ ਸਾਫ਼ ਆਉਣਗੇ, ਕਿਉਂਕਿ ਦਿਨ ਵਾਹ ਹੋ ਗਏ ਹੈ। ਉਦੋਂ ਇੱਕਦਮ ਪਾਣੀ ਆਇਆ ਸੀ, ਉੱਤੋਂ ਦੀ ਪਾਣੀ ਲੰਘ ਗਿਆ ਸੀ, ਮਿੱਟੀ ਰੰਗੇ ਹੋ ਗਏ ਸੀ। ਤੇ ਇਹ ਪਾਣੀ ਤੋਂ ਲੱਥਣ ਤੋਂ ਬਾਅਦ ਝੋਨੇ ਨਿਸੜੇ ਨੇ ਤੇ ਇਹ ਦਾਣੇ ਸਾਫ਼ ਨੇ। ਤੇ ਉਹ ਗਿਆਰਾਂ ਸੌ ਤੋਂ ਪੰਦਰਾਂ ਸੌ ਤੱਕ ਝੋਨੇ ਵੇਚੇ ਸੀ ਰੇਟ ਦੇ ਹਿਸਾਬ ਨਾਲ, ਤੇ ਚਾਰ ਤੋਂ ਪੰਜ ਕੁਇੰਟਲ ਝਾੜ ਨਿਕਲਿਆ ਸੀ ਉਹਨਾਂ ਦਾ ਵੀ। ਤੇ ਜਿਨ੍ਹਾਂ ਦਾ ਪੰਜ ਹਜ਼ਾਰ ਰੁਪਈਆ ਵਢਾਈ ਚੈਨ ਵਾਲੀ ਮਸ਼ੀਨ ਨਾਲ ਦਿੱਤੀ ਸੀ, ਤੇ ਜਿਹਦਾ ਮਤਲਬ ਖਰਚਾ ਵੀ ਨਹੀਂ ਪੂਰਾ ਹੋਇਆ। ਤੇ ਆਹ ਥੋੜ੍ਹੀ ਬਹੁਤੀ ਉਮੀਦ ਵਾ ਕਿ ਇਹ ਝੋਨੇ ਦੂਜੀਆਂ ਮਸ਼ੀਨਾਂ ਨਾਲ ਵੱਢੇ ਜਾਣਗੇ, ਟਾਇਰਾਂ ਵਾਲੀ ਦੇ ਨਾਲ ਵੀ, ਤੇ ਫਿਰ ਵੀ ਚਾਰ ਤੋਂ ਪੰਜ ਕੁਇੰਟਲ ਨਿਕਲ ਸਕਦੇ ਨੇ। ਤੇ ਰੇਟ ਚੰਗਾ ਲੱਗ ਗਿਆ, ਲਗਭਗ ਵੀਹ ਇੱਕੀ ਹਜ਼ਾਰ ਜ਼ਿੰਦਗੀ ਖਰਚਾ ਵਰਚਾ ਥੋੜ੍ਹਾ ਬਹੁਤਾ ਇੱਕ ਕਿਸਾਨ ਭਰਾ ਨੂੰ ਪੂਰਾ ਕਰੇਗੀ। ਸੋ ਬਾਸਮਤੀ ਕਰੋਪ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਅਠਾਰਾਂ ਸੀ ਤੇ ਆਹ ਕੋਲੀ ਸੀ ਅਠਾਰਾਂ ਪਚਾਸੀ ਵੈਰਾਈਟੀ ਤੇ ਪਨੀਲਾ ਥਾਂ ਸੀ, ਤੇ ਇਹ ਤੇ ਬਹੁਤ ਹੀ ਡੈੱਡ ਹੋ ਗਈ ਹੈ। ਤਾਂ ਫਿਰ ਵੀ ਇਹ ਫੋਟ ਫੁੱਟੀ ਮਾੜੀ ਮੋਟੀ, ਤੇ ਫਿਰ ਵੀ ਵੇਖ ਸਕਦੇ ਹੋ ਲਗਭਗ ਚਾਲੀ ਦਿਨ ਹੋ ਗਏ ਜੀ। ਛੇ ਤਰੀਕ ਆ, ਪੰਜੀ ਪਿਛਲੀ ਤਰੀਕ ਨੂੰ ਪਾਣੀ ਆਇਆ ਸੀ ਪਹਿਲਾ ਪਾਣੀ। ਲਗਭਗ ਇਹਨਾਂ ਪੈਲੀਆਂ ਦੇ ਵਿੱਚ ਬਾਈ ਤੋਂ ਤੇਈ ਦਿਨ ਪਾਣੀ ਵਗਦਾ ਹੀ ਰਿਹਾ ਵਾ। ਤੇ ਫਿਰ ਵੀ ਆ ਬਾਸਮਤੀ ਆ ਕਰੋਪ ਮੈਂ ਪਹਿਲਾਂ ਵੀਡੀਓ ਸਾਂਝੀ ਕਰਤੀ, ਪੂਰੀ ਸੁੱਕੀ ਸੁੱਕੀ ਸੀ। ਤਾਂ ਫਿਰ ਵੀ ਇਸ ਪੈਲੀ ਦੇ ਵਿੱਚੋਂ ਤੁਸੀਂ ਵੇਖ ਸਕਦੇ ਹੋ ਉੱਤੇ ਬੂਰ ਵੀ ਪਿਆ ਵਾ। ਤੇ ਇਹ ਅਠਾਰਾਂ ਪਚਾਸੀ ਵੈਰਾਈਟੀ ਹੈ ਜੀ, ਤੇ ਫਿਰ ਵੀ ਲਗਭਗ ਤਿੰਨ ਤੋਂ ਚਾਰ ਕੁਇੰਟਲ ਇਹ ਨਿਕਲ ਸਕਦੀ ਹੈ। ਤਾਂ ਇਹ ਪੂਰਾ ਏਕੜ ਥਾਂ ਵਾ ਜੀ, ਵੇਖ ਸਕਦੇ ਹੋ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।